ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦੇ। ਸੋ Canada ਦੇ ਵਿੱਚ ਸਭ ਤੋਂ ਵੱਡੀ ਜਿਹੜੀ ਚਿੰਤਾ ਦੀ ਸਥਿਤੀ ਬਣਾਈ ਹੈ, ਉਹ ਉਹਨਾਂ ਵਿਦਿਆਰਥੀਆਂ ਨੇ ਬਣਾਈ ਹੈ ਜਿਨ੍ਹਾਂ ਨੇ ਉੱਥੇ ਪੜ੍ਹਾਈਆਂ ਪੂਰੀਆਂ ਨਹੀਂ ਕੀਤੀਆਂ, study visa ਤੇ ਗਏ ਤੇ ਦੂਸਰੇ ਕੰਮਾਂ ਕਾਰਾਂ 'ਚ ਪੈ ਗਏ, ਪੜ੍ਹਾਈਆਂ ਛੱਡ ਦਿੱਤੀਆਂ, college ਛੱਡ ਦਿੱਤੇ। ਹੁਣ Canada ਦੇ ਜਿਹੜੇ college ਨੇ, ਕਈ ਕਾਲਜਾਂ ਨੇ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਉਤਸ਼ਾਹਿਤ ਕਰਨ ਦੇ ਲਈ ਇੱਕ ਨਵੀਂ ਯੋਜਨਾ ਬਣਾ ਦਿੱਤੀ ਹੈ। ਸੋ ਕਈ college ਨੇ ਜਿਨ੍ਹਾਂ ਨੇ 5 ਲੱਖ ਤੱਕ ਦੀ ਜਿਹੜੀ ਛੂਟ ਹੈ ਵਿਦਿਆਰਥੀਆਂ ਨੂੰ ਦੇਣ ਦਾ ਫੈਸਲਾ ਕੀਤਾ ਹੈ, ਪਰ ਉਹਨਾਂ ਵਿਦਿਆਰਥੀਆਂ ਨੂੰ ਜਿਹੜੇ ਵਿਦਿਆਰਥੀ ਪੜ੍ਹਨ ਲਿਖਣ ਵਾਲੇ ਵਿਦਿਆਰਥੀ ਨੇ, ਪ੍ਰੋਫਾਈਲ ਜਿਨ੍ਹਾਂ ਦੇ ਉਹਨਾਂ ਦੀਆਂ ਰਿਕੁਆਇਰਮੈਂਟਸ ਨੂੰ ਮੀਟ ਆਊਟ ਕਰਦੇ ਨੇ। ਸੋ ਉਹ ਵਿਦਿਆਰਥੀ ਜਿਹੜੇ Genuine Students ਨੇ, ਜਿਨ੍ਹਾਂ ਨੇ Canada ਪੜ੍ਹਨ ਜਾਣਾ ਹੈ, 31 ਅਕਤੂਬਰ ਤੋਂ ਪਹਿਲਾਂ, ਕਿਉਂਕਿ 1 ਨਵੰਬਰ ਨੂੰ ਰੂਲਸ change ਹੋਣੇ ਨੇ, 31 ਅਕਤੂਬਰ ਤੋਂ ਪਹਿਲਾਂ ਪੜ੍ਹਨ ਵਾਲੇ ਵਿਦਿਆਰਥੀਆਂ ਲਈ ਕਈ ਕਾਲਜਾਂ ਵੱਲੋਂ ਖਾਸ ਛੂਟ ਹੈ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
Hello everyone.
ਸੋ ਜਸਮੀਤ ਜੀ, ਇੱਕ ਤਾਂ ਇਹ ਸਾਂਝੀ ਕਰੋ ਕਿ ਕਿਹੜੇ-ਕਿਹੜੇ college ਨੇ, ਜਿਹੜੇ ਪ੍ਰਮੁੱਖ college ਨੇ, ਉਹਨਾਂ ਨੇ ਕਿੰਨੀ ਕੁ ਛੂਟ ਬਣਾਈ ਹੈ ਔਰ ਕਿਹੜੇ ਵਿਦਿਆਰਥੀ, ਕਿਸ ਪ੍ਰੋਫਾਈਲ ਵਾਲੇ ਵਿਦਿਆਰਥੀ ਫਾਇਦਾ ਲੈ ਸਕਦੇ?
ਸੋ ਦੇਖੋ, ਇੱਕ ਤਾਂ ਸੂ college ਹੈ ਜਿਹੜਾ ਕਿ ਸੂ ਸੈਂਟ ਮੈਰੀ ਸ਼ਹਿਰ 'ਚ ਹੈਗਾ। ਸੋ ਇੱਕ ਫਾਇਦਾ ਹੋਰ ਹੈ ਕਿ RNIP programme ਦੇ ਅੰਡਰ ਆਉਂਦਾ ਹੈ। RNIP programme ਦਾ ਨਾਮ change ਕਰ ਦਿੱਤਾ ਗਿਆ। I will share with you ਕਿ ਉਹਦਾ ਨਾਮ ਕੀ ਹੈ, ਬਟ RNIP ਜਿਹੜਾ Rural Northern Immigration Pilot Program C, is now a permanent program. ਮੈਂ ਦੇਖਿਆ ਕਿ ਕਾਫੀ ਸਾਰੇ ਕੰਸਲਟੈਂਟ ਨੇ ਇਹ ਵੀ ਪੋਸਟ ਕਰਤੇ ਕਿ RNIP programme ਬੰਦ ਹੋ ਗਿਆ। ਉਹਨਾਂ ਨੂੰ ਇਹ ਨਹੀਂ ਪਤਾ ਕਿ ਸਿਰਫ ਇਹਦਾ ਨਾਮ change ਕੀਤਾ ਗਿਆ ਹੈ, ਬਟ ਇਹ program is a permanent program now. RNIP is a permanent program. So ਸੂ college ਕਹਿੰਦਾ ਹੈ ਕਿ ਜੇ ਤੁਸੀਂ 2 ਸਾਲ ਦੇ ਪ੍ਰੋਗਰਾਮ ਲਈ ਜਾ ਰਹੇ ਹੋ ਤਾਂ 4000 ਡਾਲਰ ਦੀ ਅਪਫਰੰਟ ਸਕਾਲਰਸ਼ਿਪ ਦਿੱਤੀ ਜਾਏਗੀ, ਯਾਨੀ 2,40,000 ਰੁਪਏ ਦੀ, ਔਰ 1000 ਡਾਲਰ ਦੀ ਸਕਾਲਰਸ਼ਿਪ ਹਰ ਸਮੈਸਟਰ 'ਚ ਤੁਹਾਨੂੰ ਦਿੱਤੀ ਜਾਏਗੀ।
ਮਤਲਬ ਜਦੋਂ ਫੀਸਾਂ ਜਮ੍ਹਾਂ ਕਰਾਉਣੀਆਂ, ਉਦੋਂ ਇਹ ਇੰਨੇ ਪੈਸੇ ਘੱਟ ਜਮ੍ਹਾਂ ਹੋਣੇ।
ਹਾਂਜੀ, ਤਾਂ 1000 ਡਾਲਰ ਦੀ ਸਕਾਲਰਸ਼ਿਪ ਤੁਹਾਨੂੰ ਹਰ ਸਮੈਸਟਰ ਦਿੱਤੀ ਜਾਏਗੀ। ਸੋ ਜੇ 2 ਸਾਲ ਦਾ ਕੋਰਸ ਹੈ ਤਾਂ ਤੁਸੀਂ 8000 ਤੱਕ ਦੀ ਸਕਾਲਰਸ਼ਿਪ ਲੈ ਸਕਦੇ ਹੋ, 8000 ਡਾਲਰ ਤੱਕ ਦੀ ਸਕਾਲਰਸ਼ਿਪ ਲੈ ਸਕਦੇ ਹੋ। ਇਸ ਤੋਂ ਇਲਾਵਾ ਜੇ 1 ਸਾਲ ਦਾ ਕੋਰਸ ਹੈ ਤਾਂ 6000 ਡਾਲਰ ਤੱਕ ਦੀ ਸਕਾਲਰਸ਼ਿਪ ਲੈ ਸਕਦੇ ਹੋ, ਤਾਂ 1 ਨਵੰਬਰ ਤੋਂ ਪਹਿਲਾਂ ਪਹਿਲਾਂ। ਸੋ ਸਟੂਡੈਂਟ ਜਿਨ੍ਹਾਂ ਕੋਲ ਆਈਲੈਟਸ ਰੈਡੀ ਹੈ ਔਰ ਦੇਖ ਰਹੇ ਹਾਂ ਆਪਾਂ college ਓਨਟਾਰੀਓ ਵਿੱਚ ਔਰ RNIP ਦੇ ਅੰਡਰ, ਯਾਨੀ PR ਜਿੱਥੇ ਆਸਾਨ ਹੈ, ਤਾਂ ਸੂ college 8000 ਡਾਲਰ ਛੱਡ ਰਿਹਾ, ਯਾਨੀ ਕਿ 2 ਸਾਲਾਂ ਦੀ fees 27,500 ਡਾਲਰ ਦੇ ਕਰੀਬ ਰਹੇਗੀ। 8000 ਡਾਲਰ 5 ਲੱਖ ਰੁਪਈਆ ਹੋ ਜਾਂਦਾ, ਮੈਨੂੰ ਲੱਗਦਾ 1.5 ਸਾਲ ਦੀ living ਕਾਸਟ ਹੈ ਤੁਹਾਡੀ।
ਜ਼ਿਆਦਾ ਹੀ।
ਸੋ ਸਟੂਡੈਂਟਸ, 1 ਸਾਲ ਦੀ living ਕਾਸਟ ਤਾਂ ਮਿਨੀਮਮ ਹੈਗੀ ਹੈਗੀ ਹੈ, ਤਾਂ ਆਪਾਂ ਇਸ ਚੀਜ਼ ਦਾ ਕਿਉਂ ਨਾ ਫਾਇਦਾ ਚੱਕੀਏ?
ਅੱਛਾ, ਕਿਸ ਤਰ੍ਹਾਂ ਦੇ ਕੋਰਸਸ ਨੇ ਸੂ college ਦੇ ਵਿੱਚ?
ਸਾਰੇ ਕੋਰਸਸ, ਜੇ ਤੁਸੀਂ ਬਿਜ਼ਨਸ ਅਕਾਊਂਟਿੰਗ ਕਰਦੇ ਹੋ, ਕਲਨਰੀ ਮੈਨੇਜਮੈਂਟ ਕਰਦੇ ਹੋ, ਸੋਸ਼ਲ ਸਰਵਿਸ ਵਰਕਰ ਡਿਪਲੋਮਾ ਕਰਦੇ ਹੋ, GBM ਕਰਦੇ ਹੋ, ਜੀਰੋਂਟੋਲੋਜੀਕਲ ਨਰਸਿੰਗ ਕਰਦੇ ਹੋ, ਸੋ ਬਹੁਤ ਤਰ੍ਹਾਂ ਦੇ ਕੋਰਸਿਸ ਹੈਗੇ ਆ ਜਿਹੜੇ ਆਲਰੇਡੀ ਅਵੇਲੇਬਲ ਹੈ।
ਫਿਰ ਅਸੀਂ ਗੱਲ ਕਰਦੇ ਹਾਂ ਲੈਂਬਟਨ college ਦੀ। ਲੈਂਬਟਨ college ਨੇ ਕਿਹਾ ਕਿ ਸਾਡੀ ਜਿਹੜੀ 2 ਸਾਲਾਂ ਦੀ fees ਹੈ, ਚੁਣਿੰਦਾ ਪ੍ਰੋਗਰਾਮਸ ਦੀ ਲਿਸਟ ਸਾਡੇ ਕੋਲ ਹੈ, ਉਹਦੀ 2 ਸਾਲਾਂ ਦੀ fees 24,500 ਡਾਲਰ, ਯਾਨੀ ਕਿ ਲਾਸਟ ਉਹਨਾਂ ਨੇ ਵੀ ਸਕਾਲਰਸ਼ਿਪ ਦਿੱਤੀ ਹੈ 6000 ਡਾਲਰ ਦੀ ਔਰ ਲਾਸਟ ਸਮੈਸਟਰ ਕੋ-ਆਪ ਹੈ ਕਾਫੀ ਸਾਰੇ ਪ੍ਰੋਗਰਾਮ 'ਚ। ਸੋ ਲੈਂਬਟਨ college ਨੇ ਵੀ 24,500 ਡਾਲਰ 2 ਸਾਲਾਂ ਦੀ, ਕੁਝ ਵੀ ਨਹੀਂ ਹੈ, ਬਹੁਤ ਘੱਟ fees ਹੈ। As per Ontario is very very low fees. ਸੋ ਮੈਨੂੰ ਲੱਗਦਾ ਕਿ ਆਹ ਜਿਹੜੇ ਦੋ college ਆ, ਅੱਜ ਦੀ ਡੇਟ 'ਚ ਬਹੁਤ ਅਟਰੈਕਟਿਵ offer ਦੇ ਰਹੇ ਆ। ਜਿਹੜੇ ਬੱਚੇ ਹੁਣ ਜਾਣਾ ਚਾਹੁੰਦੇ ਆ, ਇਹ offer ਦਾ ਫਾਇਦਾ ਚੱਕ ਕੇ ਆਪਣੀ ਫਾਈਲ ਲੌਜ ਕਰ ਸਕਦੇ ਆ ਔਰ zero application fees, zero processing fees, ਕੋਈ ਐਪਲੀਕੇਸ਼ਨ fees ਨਹੀਂ ਔਰ ਕੋਈ ਪ੍ਰੋਸੈਸਿੰਗ fees ਨਹੀਂ, ਕੁਝ ਵੀ ਨਹੀਂ ਦਿੱਤੇ ਬਿਨਾਂ ਤੁਸੀਂ ਆਪਣੀ ਫਾਈਲ ਲੈਂਡਮਾਰਕ ਇਮੀਗ੍ਰੇਸ਼ਨ ਤੋਂ ਪ੍ਰੋਸੀਡ ਕਰਾ ਸਕਦੇ ਹੋ। ਸੋ ਨੀਅਰੈਸਟ ਸਾਡੇ ਆਫਿਸ ਬ੍ਰਾਂਚ 'ਚ ਪਹੁੰਚੋ ਜਾਂ ਫਿਰ ਸਾਨੂੰ ਕਾਲ ਕਰੋ 90413 90412 ਤੇ ਆਪਣੀ ਕੋਈ ਵੀ ਕੁਐਰੀ ਸੋਲਵ ਕਰਾਉਣ ਲਈ।
ਜੀ, thank you so much. ਸੋ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਜਸਮੀਤ ਜੀ ਨੇ ਸਾਂਝੀ ਕੀਤੀ ਹੈ। 90413 90412, ਇਸ ਨੰਬਰ ਤੇ ਜ਼ਰੂਰ ਸੰਪਰਕ ਕਰ ਸਕਦੇ ਹੋ। Thank you so much.
ਧੰਨਵਾਦ।
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.